ਹਾਂਜੀ, ਕੀ ਹਾਲ ਚਾਲ ਹੈ? ਪਹਿਲਾਂ ਤਾਂ ਮੈਂ ਸਾਰਿਆਂ ਦਾ ਉਹਨਾਂ ਦਾ ਧੰਨਵਾਦ ਕਰਨਾ ਚਾਹਨਾ ਹੈ ਜਿਨੀ ਮੇਰੀ ਬਹਾਦਰ ਸ਼ਾਹ ਜ਼ਫਰ ਵਾਲੀ ਵੀਡੀਓ ਕਾਫੀ ਪਸੰਦ ਕੀਤੀ ਹੈ। ਕਾਫੀ ਜਣਿਆਂ ਦੇ ਬਹੁਤ ਵਧੀਆ ਵਧੀਆ ਸੁਨੇਹੇ ਆਏ ਹੈ। ਤੇ ਇੱਕ ਮੈਂ ਹੋਰ ਗੱਲ ਦੱਸਣੀ ਚਾਹਨਾ ਹੈ, ਕੁਝ ਬੰਦਿਆਂ ਨੂੰ ਨਏ ਕਮੈਂਟ ਵੀ ਆਏ ਸੀ, ਚਲੋ ਵੀ ਕਮੈਂਟ ਬਾਰੇ ਵੀ ਦੱਸਦਾ। ਇਹ ਬਹਾਦਰ ਸ਼ਾਹ ਜ਼ਫਰ ਜ਼ਫਰ ਹੈ, ਨਾ ਕਿ ਕੱਲਾ ਬਹਾਦਰ ਸ਼ਾਹ। ਜਿਹੜਾ ਕੱਲਾ ਬਹਾਦਰ ਸ਼ਾਹ ਸੀਗਾ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਸਮਕਾਲੀ ਸੀਗਾ। ਬਹਾਦਰ ਸ਼ਾਹ ਜ਼ਫਰ ਬਾਅਦ ਵਿੱਚ ਹੋਇਆ ਆਖਰੀ ਬਾਦਸ਼ਾਹ। ਤੇ ਕੁਝ ਲੋਕਾਂ ਨੇ ਨਾ ਘਟੀਆ ਜਿਹਾ ਕਮੈਂਟ ਕੀਤੇ ਆ ਮੇਰੇ ਤੇ, ਤੇ ਗਾਲਾਂ ਗੂਲਾਂ ਕੱਢੀਆਂ ਹੈ। ਸਾਡੇ ਅਕਸਰ ਕੱਢਦੇ ਹੀ ਆ। ਜਦੋਂ ਮੈਂ ਇਸੇ ਕਰਕੇ ਨਾ ਥੋੜ੍ਹਾ ਜਿਹਾ ਘੱਟ ਬਣਾਉਣਾ ਹੈ ਵੀਡੀਓਜ਼ ਵੀ ਇਤਿਹਾਸ ਬਾਰੇ, ਕਿਉਂਕਿ ਲੋਕਾਂ ਨੂੰ ਕਈਆਂ ਨੂੰ ਨੌਲੇਜ ਨਹੀਂ ਹੁੰਦੀ, ਉਹ ਵੈਸੇ ਹੀ ਗਾਲਾਂ ਕੱਢਣ ਲੱਗ ਪੈਂਦੇ ਆ। ਚਲੋ ਛੱਡੋ ਪਰੇ, ਮਾਰੋ ਗੋਲੀ, ਇੱਦਾਂ ਦੇ ਬਥੇਰੇ ਫਿਰਦੇ ਤੁਰਦੇ ਫਿਰਦੇ ਆ। ਤੇ ਮੇਰਾ ਨਾਮ ਹੈਗਾ Babbu Panesar ਤੇ ਮੇਰੇ ਚੈਨਲ ਦਾ ਨਾਮ ਪਨੇਸਰ ਹੈ। ਇਸ ਤਰ੍ਹਾਂ ਦੇ ਕੁਝ ਹਲਕੇ ਫੁਲਕੇ ਵਿਸ਼ਿਆਂ ਤੇ ਮੈਂ ਵੀਡੀਓ ਲੈ ਕੇ ਆਉਂਦਾ ਰਹਿੰਦਾ ਹਾਂ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਤੇ ਅੱਜ ਅਸੀਂ ਕਰਾਂਗੇ ਵੀਡੀਓ ਭਾਸ਼ਾ ਬਾਰੇ, ਪੰਜਾਬੀ ਬੋਲੀ ਬਾਰੇ। ਦੇਖੋ, ਬੋਲੀ ਕੋਈ ਮਾੜੀ ਨਹੀਂ ਹੁੰਦੀ, ਨਾ ਹਿੰਦੀ ਮਾੜੀ, ਨਾ ਅੰਗਰੇਜ਼ੀ ਮਾੜੀ ਹੈ, ਨਾ ਉਰਦੂ ਮਾੜੀ ਹੈ। ਮਾੜਾ ਅਸਲ 'ਚ ਪਤਾ ਕੀ ਹੈ? ਮਾੜਾ ਹੈਗਾ ਆਪਣੀ ਬੋਲੀ, ਮਾਂ ਬੋਲੀ ਨੂੰ ਭੁੱਲਣਾ, ਜਾਂ ਇਸ ਤਰ੍ਹਾਂ ਦੂਜੀ ਬੋਲੀ ਬੋਲ ਕੇ ਦੂਜੇ 'ਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰਨੀ, ਜਾਂ ਇਸ ਤਰ੍ਹਾਂ ਜਤਾਉਣਾ, ਜਾਂ ਆਪਣੇ ਰੁਤਬੇ ਦਾ ਹੰਕਾਰ ਜਤਾਉਣਾ, ਆਪਣੀ ਬੋਲੀ ਹੀ ਨੂੰ, ਜਿਹੜੀ ਮਾਂ ਬੋਲੀ ਹੈ, ਉਹਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰਨੀ, ਮਤਲਬ ਉਹਨੂੰ ਅਨਪੜ੍ਹਾਂ ਗਵਾਰਾਂ ਦੀ ਬੋਲੀ ਸਮਝਣਾ, ਇਹ ਮਾੜਾ ਹੈ, ਹੋਰ ਕੁਛ ਨਹੀਂ ਮਾੜਾ। ਬਗਾਨੀਆਂ ਬੋਲੀਆਂ ਬੋਲਣੀਆਂ ਕੋਈ ਮਾੜੀ ਗੱਲ ਨਹੀਂ, ਜਿੱਥੇ ਲੋੜ ਹੈ ਉੱਥੇ ਬੋਲਣੀ ਪੈਂਦੀ ਹੈ। ਇੱਦਾਂ ਦੇ ਬੰਦਿਆਂ ਬਾਰੇ ਨਾ ਬਾਬਾ ਨਜਮੀ ਕਹਿੰਦਾ ਹੈ ਕਿ ਜਿਨ੍ਹਾਂ ਦਾ ਆਪਣੀ ਮਾਂ ਬੋਲੀ ਬੋਲਣ ਵੇਲੇ ਸਾਹ ਘੁੱਟਦਾ ਹੋਵੇ, ਉਹ ਗੱਦਾਰ ਪੰਜਾਬੀ ਹੈ। ਤੇ ਬਾਬਾ ਨਜਮੀ ਦੇ ਦੇ ਫਤਵਾ, ਉਹ ਗੱਦਾਰ ਪੰਜਾਬੀ ਹੈ। ਬੋਲੀ ਦਾ ਨਾ ਕੋਈ ਧਰਮ ਜਾਤ ਨਹੀਂ ਹੁੰਦੀ। ਵੈਸੇ ਤਾਂ ਅਸੀਂ ਆਪਣਾ ਧਰਮਾਂ ਜਾਤਾਂ ਨਾਲ ਲੜੀ ਜਾਂਦੇ ਹਾਂ, ਪਰ ਅਸੀਂ ਆਪਣੀਆਂ ਬੋਲੀਆਂ ਨੂੰ ਵੀ ਨਾ ਧਰਮਾਂ ਨਾਲ ਜਾਂ ਜਾਤਾਂ ਨਾਲ ਜੋੜ ਦਿੱਤਾ ਆ ਵੀ ਆਹ ਹਿੰਦੂਆਂ ਦੀ ਬੋਲੀ ਆ, ਆਹ ਸਿੱਖਾਂ ਦੀ ਬੋਲੀ ਹੈ ਅਤੇ ਆਹ ਮੁਸਲਮਾਨਾਂ ਦੀ ਬੋਲੀ ਆ। ਲੜੀ ਜਾਓ, ਸਾਨੂੰ ਕੀ।
ਕੁਛ ਕਰ ਤਾਂ ਨਹੀਂ ਸਕਦੇ ਕੁਛ ਵੀ। ਇਸ ਤਰ੍ਹਾਂ ਦੇ ਲੋਕਾਂ ਨੂੰ ਸਮਝਾਉਣਾ ਬਹੁਤ ਔਖਾ ਆ। ਬਾਕੀ ਨਾ ਬੋਲੀਆਂ ਖਤਮ ਕਿੱਦਾਂ ਹੁੰਦੀਆਂ? ਖਤਮ ਜਦ ਨਾ ਬੋਲਣ ਵਾਲੇ ਘੱਟ ਜਾਂਦੇ ਆ ਬੋਲੀ ਨੂੰ, ਫਿਰ ਖਤਮ ਹੁੰਦੀਆਂ, ਉੱਦਾਂ ਨਹੀਂ ਖਤਮ ਹੁੰਦੀਆਂ। ਅਤੇ ਜਦ ਭੁੱਲ ਜਾਂਦੇ ਆ ਲੋਕੀ ਆਪਣੀ ਬੋਲੀ ਨੂੰ, ਆਪਣੀ ਮਾਂ ਬੋਲੀ ਨੂੰ ਉਸ ਦੀਆਂ ਔਲਾਦਾਂ ਹੀ ਜਿੰਦਾ ਰੱਖਦੀਆਂ ਹੈ, ਜਾਂ ਉਹਨਾਂ ਔਲਾਦਾਂ ਦੇ ਬੱਚੇ ਜੇ ਉਹਨਾਂ ਨੂੰ ਸਿਖਾਈ ਜਾਵੇ ਬੋਲੀ ਤਾਂ ਹੀ ਜਿਉਂਦੀ ਰਹਿੰਦੀ ਹੈ। ਕਿਉਂਕਿ ਜਿੰਨੀ ਕਿਸੇ ਬੋਲੀ ਦੇ ਬੋਲਣ ਵਾਲੇ ਹੋਣਗੇ ਨਾ, ਉਨੀ ਬੋਲੀ ਉਹ ਮਜ਼ਬੂਤ ਹੋਏਗੀ। ਬਹੁਤ ਸਾਰੇ ਦੇਸ਼ ਨਾ ਤੁਸੀਂ ਸੁਣੇ ਹੋਣੇ ਆ, ਬਹੁਤ ਸਾਰੀਆਂ ਬੋਲੀਆਂ ਕੁਛ ਦੇਸ਼ਾਂ 'ਚ ਖਤਮ ਹੋ ਗਈਆਂ। ਜਿੱਦਾਂ ਅਫਰੀਕਾ ਦੇ ਅਫਰੀਕਾ ਦੀਆਂ ਕੁਛ ਬੋਲੀਆਂ, ਅਮਰੀਕਾ ਮਹਾਂਦੀਪ ਦੀਆਂ ਉੱਥੇ ਦੇ ਜਿਹੜੇ ਮੂਲ ਨਿਵਾਸੀ ਉਹਨਾਂ ਦੀਆਂ ਬੋਲੀਆਂ, ਜਾਂ ਆਸਟ੍ਰੇਲੀਆ ਦੇ ਓਰੀਜਨਲ ਜਿਹੜੇ ਲੋਕ ਸੀਗੇ ਉਹਨਾਂ ਦੀਆਂ ਬੋਲੀਆਂ, ਇਹ ਖਤਮ ਹੋ ਗਈਆਂ ਜਦੋਂ ਅੰਗਰੇਜ਼ ਗਏ ਜਾਂ ਆਹ ਸਪੈਨਿਸ਼ ਗਏ ਜਾਂ ਪੁਰਤਗਾਲੀ ਗਏ, ਇਨੀ ਉਹਨਾਂ ਦੀਆਂ ਬੋਲੀਆਂ ਉਹਨਾਂ ਨੂੰ ਭੁਲਾਤੀਆਂ। ਮਤਲਬ ਇਸ ਤਰ੍ਹਾਂ ਗੁਲਾਮ ਬਣਾਇਆ ਅਤੇ ਹੌਲੀ ਹੌਲੀ ਉਹਨਾਂ ਦਾ ਸੱਭਿਆਚਾਰ ਵੀ ਬੋਲੀਆਂ ਦੇ ਨਾਲ ਹੀ ਖਤਮ ਹੋ ਗਿਆ, ਕਿਉਂਕਿ ਬੋਲਣ ਵਾਲੇ ਬਿਲਕੁਲ ਉਨੀ ਉਹਨਾਂ ਦੀਆਂ ਅੰਗਰੇਜ਼ਾਂ ਦੀਆਂ ਬੋਲੀਆਂ ਅਪਣਾ ਲਈਆਂ, ਪੁਰਤਗਾਲੀਆਂ ਦੀਆਂ, ਸਪੈਨਿਸ਼ਾਂ ਦੀਆਂ ਬੋਲੀਆਂ ਅਪਣਾ ਲਈਆਂ, ਫਰਾਂਸੀਸ ਫਰਾਂਸੀਸੀ ਬੋਲੀ ਅਪਣਾ ਲਈ। ਨਵੀਆਂ ਜਿਹੜੀ ਨਵੀਂ ਉਹਨਾਂ ਦੀ ਪੀੜ੍ਹੀ ਸੀਗੀ ਅਤੇ ਉਹ ਪੁਰਾਣੀਆਂ ਬੋਲੀਆਂ ਉਹਨਾਂ ਦੀਆਂ ਲੁਪਤ ਹੀ ਹੋ ਗਈਆਂ। ਹੁਣ ਤਾਂ ਸਿਰਫ ਮਿਊਜ਼ੀਅਮ ਦੇ ਵਿੱਚ ਹੀ ਆ ਉਹਨਾਂ ਦੀਆਂ ਬੋਲੀਆਂ, ਜੇ ਕਿਸੇ ਨੇ ਮਾੜੀ ਮੋਟੀਆਂ ਸੰਭਾਲੀਆਂ ਆ, ਕੁਛ ਚੰਦ ਗਿਣਤੀ ਦੇ ਲੋਕ ਹੋਣਗੇ। ਬਾਕੀ ਮੈਂ ਜਿੱਦਾਂ ਪਹਿਲਾਂ ਕਿਹਾ ਵੀ ਬੋਲੀਆਂ ਬੋਲਣੀਆਂ ਕੋਈ ਮਾੜੀਆਂ ਗੱਲ ਨਹੀਂ, ਹੋਰ ਬੋਲੀਆਂ ਆਪਣੀ ਮਾਂ ਬੋਲੀ ਤੋਂ ਸਿਵਾਏ। ਅੰਗਰੇਜ਼ੀ ਵੀ ਵਧੀਆ ਬੋਲੀ ਹੈ, ਹਿੰਦੀ ਵੀ, ਅਤੇ ਉਰਦੂ ਤਾਂ ਬਹੁਤ ਸੋਹਣੀ ਬੋਲੀ ਹੈ। ਆਪਣਾ ਗਿਆਨ ਵੈਸੇ ਵਧਾਉਣਾ ਚਾਹੀਦਾ ਹੈ, ਕਿਉਂਕਿ ਕਈ ਵਾਰੀ ਇੱਦਾਂ ਹੁੰਦਾ ਹੈ ਕਈ ਜਗ੍ਹਾ ਇਹਨਾਂ ਬੋਲੀਆਂ ਦੀ ਜ਼ਰੂਰਤ ਪੈਂਦੀ ਹੈ ਸਾਡੀ ਪੜ੍ਹਾਈ ਲਿਖਾਈ ਦੇ ਵਿੱਚ, ਜਾਂ ਤੁਸੀਂ ਕਿਤੇ ਘੁੰਮਣ ਗਏ ਹੋ, ਕਈ ਜਗ੍ਹਾ ਇਹੋ ਜਿਹਾ ਹੁੰਦਾ ਵੀ ਮੂਹਰਲਾ ਬੰਦਾ ਤੁਹਾਡੀ ਬੋਲੀ ਨਹੀਂ ਸਮਝਦਾ ਹੁੰਦਾ, ਅਤੇ ਉਹਨੂੰ ਉਸਦੀ ਹੀ ਬੋਲੀ 'ਚ ਦੱਸਣਾ ਪੈਂਦਾ ਹੈ ਜਿਹੜੀ ਉਹ ਸਮਝ ਸਕਦਾ ਹੋਵੇ। ਪਰ ਬੇਵਜ੍ਹਾ ਦੂਜੇ 'ਤੇ ਪ੍ਰਭਾਵ ਪਾਉਣ ਲਈ, ਆਪਣਾ ਹੰਕਾਰ, ਈਗੋ, ਰੁਤਬਾ ਦਿਖਾਉਣ ਲਈ ਅੰਗਰੇਜ਼ੀ ਬੋਲਣਾ, ਹਿੰਦੀ ਬੋਲਣਾ, ਉਰਦੂ ਬੋਲਣਾ ਅਤੇ ਫਿਰ ਉਹ 'ਤੇ ਆਪਣੀ ਮਾਂ ਬੋਲੀ ਨੂੰ ਭੰਡਣਾ, ਇਹ ਮੈਂ ਇਹਨੂੰ ਘਟੀਆਪਣ ਸਮਝਦਾ। ਬੋਲੋ, ਕੋਈ ਗੱਲ ਨਹੀਂ, ਬੋਲੀਆਂ ਸਾਰੀਆਂ ਬੋਲਣੀਆਂ ਚਾਹੀਦੀਆਂ, ਸਿੱਖਣੀਆਂ ਵੀ ਚਾਹੀਦੀਆਂ, ਕਿਉਂਕਿ ਜਿੰਨਾ ਤੁਹਾਡੇ ਗਿਆਨ 'ਚ ਵਾਧਾ ਹੋਏ ਉਨਾ ਵਧੀਆ ਹੈ। ਪਰ ਆਪਣੀ ਮਾਂ ਬੋਲੀ ਨੂੰ ਨਹੀਂ ਭੁੱਲਣਾ ਚਾਹੀਦਾ, ਇਹਨੂੰ ਅੱਗੇ ਤੇ ਅੱਗੇ ਸਿਖਾਉਂਦੇ ਰਹਿਣਾ ਚਾਹੀਦਾ ਬੱਚਿਆਂ ਨੂੰ, ਕਿਉਂਕਿ ਇਹਦੇ ਨਾਲ ਕਈ ਚੀਜ਼ਾਂ ਗੁਆਚ ਜਾਣੀਆਂ ਸਾਡੀਆਂ, ਬਹੁਤ ਕੁਛ ਜੁੜਿਆ ਹੋਇਆ ਹੈ। ਮੈਂ ਇੰਨੀ ਕੁ ਵੀਡੀਓ ਸੀਗੀ, ਤੇ ਮੈਂ ਬੇਨਤੀ ਕਰਾਂਗਾ ਵੀ ਆਪਣੀ ਭਾਸ਼ਾ ਦਾ ਨਾ ਧਿਆਨ ਰੱਖਿਆ ਕਰੋ। ਕਮੈਂਟਾਂ ਦੇ ਵਿੱਚ ਮੈਨੂੰ ਡਿਲੀਟ ਕਰਨੇ ਪੈਂਦੇ ਕਮੈਂਟ। ਕੁਛ ਲੋਕ ਜਾਂ ਤਾਂ ਜਿੱਦਾਂ ਘਰਾਂ 'ਚ ਬੋਲਦੇ ਆਪਣੇ ਗਾਲਾਂ ਗੂਲਾਂ ਕੱਢਦੇ ਆ, ਉੱਦਾਂ ਹੀ ਇੱਥੇ ਕਮੈਂਟਾਂ 'ਚ ਗਾਲਾਂ ਕੱਢਣ ਲੱਗ ਪੈਂਦੇ ਆ ਕੇ। ਧਿਆਨ ਰੱਖਿਆ ਕਰੋ, ਆਪਣੇ ਘਰ 'ਚ ਵੀ ਵਧੀਆ ਬੋਲੀ ਬੋਲਿਆ ਕਰੋ, ਸਾਫ਼ ਸੁਥਰੀ, ਤਾਂ ਕਿ ਤੁਹਾਡੇ ਬੱਚੇ ਵੀ ਅੱਗੇ ਸਾਫ਼ ਸੁਥਰੀ ਬੋਲੀ ਬੋਲਣ। ਹਾਂਜੀ, ਇੰਨੀ ਵੀਡੀਓ ਸੀਗੀ ਤੇ ਉਮੀਦ ਕਰਦਾ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਚੰਗੀ ਲੱਗੀ ਤਾਂ ਸ਼ੇਅਰ ਵਗੈਰਾ ਕਰ ਦਿਓ ਤੇ ਮਿਲਦੇ ਹਾਂ ਅਗਲੀ ਕਿਸੇ ਵੀਡੀਓ 'ਚ। ਰੱਬ ਰਾਖਾ।